ਕਿ ਤੁਹਾਡਾ ਦਿਲ ਜਿਹੜਾ ਕਿੱਦਾਂ ਦਾ ਪਰਮੇਸ਼ਰ ਦੇ ਨਾਲ। ਚੇਲਿਆਂ ਨੇ ਚਮਤਕਾਰ ਦੇਖੇ, ਪਰ ਜਦ ਭੀੜ ਆਉਂਦੀ ਦੇਖੀ ਨਾ, ਤੇ ਪ੍ਰਭੂ ਨੇ ਮਾੜਾ ਜਿਹਾ ਕਿਹਾ ਕਿ ਇਹਨਾਂ ਦੇ ਰੋਟੀ ਦਾ ਇੰਤਜ਼ਾਮ ਕਰੋ। ਹਾਲੇਲੂਇਆ। ਤਾਂ ਫਿਲਿਪਸ ਕੀ ਕਹਿੰਦਾ? ਕਹਿੰਦਾ ਜੇ ਸੌ ਰੁਪਏ ਦੀਆਂ ਰੋਟੀਆਂ ਲਈਏ ਤਾਂ ਵੀ ਇਹਨਾਂ ਦਾ ਕੁਝ ਪੂਰਾ ਨਹੀਂ ਪੈਣਾ। ਪ੍ਰਭੂ ਜਾਣਦਾ ਸੀ, ਹਾਲੇਲੂਇਆ, ਕਿ ਮੈਂ ਕੀ ਕਰਨਾ ਆ। ਅੱਜ ਵੀ ਜਿਹੜਾ ਪ੍ਰਭੂ ਆ ਤੁਹਾਡੇ ਦਿਲਾਂ ਨੂੰ ਜਾਣਦਾ, ਉਹ ਜਾਣਦਾ ਕਿ ਮੈਂ ਤੁਹਾਡੇ ਸਰੀਰਾਂ ਵਿੱਚ ਕੀ ਕੰਮ ਕਰਨਾ ਚਾਹੁੰਦਾ ਆ। ਹਾਲੇਲੂਇਆ, ਹਾਲੇਲੂਇਆ। ਔਰ ਜਦ ਤੁਸੀਂ ਆਪਣੇ ਆਪ ਨੂੰ ਪਰਮੇਸ਼ਰ ਦੇ ਹੱਥ ਸੌਂਪ ਦੋਗੇ ਨਾ, ਉਹਨਾਂ ਨੇ ਤੁਹਾਨੂੰ ਬਦਲਣਾ ਸ਼ੁਰੂ ਕਰ ਦੇਣਾ, ਬਣਾਉਣਾ ਸ਼ੁਰੂ ਕਰ ਦੇਣਾ। ਹਾਲੇਲੂਇਆ। ਜਦੋਂ ਅੰਦਰਿਆਸ ਨੇ ਕਿਹਾ ਨਾ ਪੰਜ ਰੋਟੀਆਂ ਤੇ ਦੋ ਮੱਛੀਆਂ ਆ, ਪ੍ਰਭੂ ਕਹਿੰਦਾ ਮੇਰੇ ਕੋਲ ਲੈ ਕੇ ਆਓ ਇਹਨਾਂ ਨੂੰ। ਹਾਲੇਲੂਇਆ। ਉਹ ਭਾਵੇਂ ਤੁਸੀਂ ਘਰ ਦੇ ਪੰਜ ਜੀ ਆ, ਦੋ ਜੀ ਆ, ਤੁਸੀਂ ਜਿੰਨੇ ਵੀ ਆ, ਅੱਜ ਇਹ ਇਕਰਾਰ ਕਰਨਾ ਕਿ ਮੈਂ ਆਪਣੇ ਆਪ ਨੂੰ ਯਿਸੂ ਦੇ ਹੱਥ ਸੌਂਪਦਾ ਆ, ਪਰਮੇਸ਼ਰ ਦੇ ਹੱਥ ਸੌਂਪਦਾ ਆ। ਮੈਂ ਆਪਣੇ ਆਪ ਨੂੰ ਪਰਮੇਸ਼ਰ ਦੇ ਕੰਮਾਂ ਲਈ ਕੀ ਕਰਦਾ ਆ? ਘੋਸ਼ਿਤ ਕਰਦਾ ਆ। ਹਾਲੇਲੂਇਆ। ਪਰਮੇਸ਼ਰ ਨੇ ਤੁਹਾਡੇ ਕੋਲੋਂ ਕੋਈ ਖੇਤ ਵਿੱਚ ਵਾਢੀ ਜਾਂ ਕੁਝ ਕੰਮ ਨਹੀਂ ਕਰਾਉਣਾ। ਹਾਲੇਲੂਇਆ। ਪਰਮੇਸ਼ਰ ਨੇ ਆਪਣੇ ਰਾਜ ਲਈ ਤੁਹਾਡੇ ਕੋਲੋਂ ਕੰਮ ਕਰਾਉਣਾ ਆ। ਉਹ ਕਹਿੰਦਾ ਤੁਸੀਂ ਮੇਰੇ ਧਰਮ ਤੇ ਰਾਜ ਨੂੰ ਭਾਲੋ, ਜਿਹੜੀਆਂ ਵਸਤਾਂ ਤੁਸੀਂ ਲੱਭਦੇ ਹੋ ਤੁਹਾਡੇ ਮਗਰ ਮਗਰ ਮਿਲਣੀਆਂ, ਮਗਰ ਮਗਰ। ਹਾਲੇਲੂਇਆ। ਅੱਜ ਤੱਕ ਨਾ ਕੋਈ ਇਦਾਂ ਦਾ ਹੈ ਨਹੀਂਗਾ ਕਿ ਜਿਹਨੇ ਪਰਮੇਸ਼ਰ ਨੂੰ ਬਹੁਤਾਇਤ ਨਾ ਦਿੱਤਾ ਹੋਵੇ ਤਾਂ ਪਰਮੇਸ਼ਰ ਨੇ ਟ੍ਰਿਪਲ ਜਾਂ ਹਜ਼ਾਰ ਗੁਣਾ ਦਿੱਤਾ ਨਾ ਹੋਵੇ ਉਹਨੂੰ। ਹਾਲੇਲੂਇਆ। ਜਿੱਡਾ ਵੱਡਾ ਤੁਸੀਂ ਬੀਜਿਆ ਨਾ ਪਰਮੇਸ਼ਰ ਦੇ ਵਿੱਚ, ਓਡੀ ਵੱਡੀ ਪਰਮੇਸ਼ਰ ਨੇ ਤੁਹਾਨੂੰ ਬਰਕਤ ਦਿੱਤੀ। ਅੱਛੇ ਗਵਾਹੀਆਂ ਆ ਵੱਡੀਆਂ। ਹਾਲੇਲੂਇਆ। ਕਿਉਂਕਿ ਉਹਨਾਂ ਨੇ ਵੱਡਾ ਕੰਮ ਕੀਤਾ ਪਰਮੇਸ਼ਰ ਲਈ। ਸੁਲੇਮਾਨ ਨੇ ਵੱਡਾ ਕੰਮ ਪਰਮੇਸ਼ਰ ਲਈ ਕੀਤਾ। ਹਜ਼ਾਰਾਂ ਬਲੀਆਂ ਉਹਨਾਂ ਦਿਨਾਂ ਦੇ ਵਿੱਚ, ਹਜ਼ਾਰਾਂ ਦੇ ਵਿੱਚ, ਹਜ਼ਾਰਾਂ ਦੇ ਵਿੱਚ, ਹਜ਼ਾਰਾਂ ਦੇ ਵਿੱਚ। ਜਦੋਂ ਹਜ਼ਾਰਾਂ ਵਿੱਚ ਕੀਤਾ ਤਾਂ ਪਰਮੇਸ਼ਰ ਨੇ ਵੀ ਮਲਟੀਪਲਾਈ ਕਰਕੇ ਲੱਖਾਂ ਵਿੱਚ, ਕਰੋੜਾਂ ਵਿੱਚ, ਹਾਲੇਲੂਇਆ, ਬਦਲ ਦਿੱਤਾ। ਅੱਜ ਤੁਸੀਂ ਜੇ ਪਰਮੇਸ਼ਰ ਲਈ ਲੱਖਾਂ ਵਿੱਚ ਕਰਦੇ ਹੋ ਨਾ ਕੰਮ ਤੁਸੀਂ, ਤਾਂ ਪਰਮੇਸ਼ਰ ਉਹਦਾ ਚੇਂਜਿੰਗ ਦਿੰਦੇ ਆ, ਬਦਲਦੇ ਆ। ਮੈਂ ਨਾਮ ਨਹੀਂ ਲੈਣਾ ਚਾਹੁੰਦਾ ਇਸ ਜਗ੍ਹਾ ਦੇ ਉੱਤੇ। ਪਰਮੇਸ਼ਰ ਉਹਨਾਂ ਨੂੰ ਮਤਲਬ ਦੁੱਗਣਾ ਤਿੱਗਣਾ ਕਰਕੇ, ਹਜ਼ਾਰ ਗੁਣਾ ਕਰਕੇ ਵਾਪਸ ਮੋੜਦਾ ਪਰਮੇਸ਼ਰ। ਦੱਬ ਦੱਬ ਕੇ, ਹਿਲਾ ਹਿਲਾ ਕੇ ਡੁੱਲਦਾ ਹੋਇਆ ਪੱਲੇ ਪਾਉਂਦਾ ਹੈ। ਹਾਲੇਲੂਇਆ। ਇਹ ਜਿਹੜੀਆਂ ਪੰਜ ਰੋਟੀਆਂ ਤੇ ਦੋ ਮੱਛੀਆਂ ਜਦ ਯਿਸੂ ਦੇ ਹੱਥ ਵਿੱਚ ਚਲੇ ਗਈਆਂ, ਹਾਲੇਲੂਇਆ, ਪ੍ਰਭੂ ਨੇ ਸ਼ੁਕਰ ਕੀਤਾ। ਜਦੋਂ ਤੋੜੀਆਂ ਨਾ ਤੇ ਵਚਨ 'ਚ ਲਿਖਿਆ ਮਰਦ ਜਿਹੜੇ ਪੰਜ ਹਜ਼ਾਰ ਸੀਗੇ ਬੈਠੇ।
ਹਾਲੇਲੂਇਆ। ਪ੍ਰਭੂ ਕਹਿੰਦੇ ਇਹਨਾਂ ਨੂੰ ਬਿਠਾ ਦਿਓ ਪੰਗਤਾਂ ਦੇ ਵਿੱਚ। ਜੇ ਔਰਤਾਂ ਤੇ ਕਹਿੰਦੇ ਬੱਚਿਆਂ ਦੀ ਗਿਣਤੀ ਕਰਦੇ ਨਾ, ਵੀਹ ਪੱਚੀ ਹਜ਼ਾਰ ਤੋਂ ਜ਼ਿਆਦਾ ਹੋਣੇ ਹੋ ਜਿੱਦਾਂ। ਹਾਲੇਲੂਇਆ। ਸਾਰਿਆਂ ਨੂੰ ਵੰਡ ਦਿੱਤੀਆਂ। ਇਸੇ ਤਰ੍ਹਾਂ ਪ੍ਰਭੂ ਨੇ ਮੱਛੀਆਂ ਲਈਆਂ, ਮੱਛੀਆਂ ਨੂੰ ਬਰਕਤ ਦੇ ਦਿੱਤੀ। ਹਾਲੇਲੂਇਆ। ਇਸ ਜਗ੍ਹਾ ਤੇ ਕੋਈ ਜਿਸਮਾਨੀ ਰੋਟੀ ਦੇ ਬਾਰੇ ਗੱਲ ਨਹੀਂ ਹੋ ਰਹੀ, ਇਸ ਜਗ੍ਹਾ ਤੇ ਇੱਕ ਆਤਮਿਕ ਰੋਟੀ ਦੇ ਬਾਰੇ, ਆਤਮਿਕ ਭੋਜਨ ਦੇ ਬਾਰੇ ਗੱਲ ਹੋ ਰਹੀ ਆ। ਹਾਲੇਲੂਇਆ। ਕਿਉਂਕਿ ਅਸੀਂ ਜਿਸਮਾਨੀ ਰੋਟੀ ਵਾਸਤੇ ਤਾਂ ਬਹੁਤ ਜ਼ਿਆਦਾ ਮਿਹਨਤ ਕਰਦੇ ਆ, ਪਰ ਆਤਮਿਕ ਰੋਟੀ ਬਾਰੇ ਕਿੰਨੀ ਕੁ ਅਸੀਂ ਮਿਹਨਤ ਕਰਦੇ ਆ, ਕਿੰਨਾ ਕੁ ਸਾਡਾ ਲਗਾਅ ਆ, ਕਿੰਨਾ ਕੁ ਅਸੀਂ ਤਰਸਦੇ ਆ। ਜਿੱਦਾਂ ਸਾਨੂੰ ਭੁੱਖ ਲੱਗਦੀ ਹੈ ਨਾ, ਸਵੇਰ ਦੀ ਰੋਟੀ ਖਾ ਲਈ, ਦੁਪਹਿਰ ਨੂੰ ਸਾਨੂੰ ਪਤਾ ਲੱਗਦਾ ਇਸ ਲਈ ਰੋਟੀ ਖਾਣੀ ਆ, ਹੈਨਾ? ਉਸ ਲਈ ਚੁੱਲ੍ਹੇ ਵੱਲ ਦਾ ਮਤਲਬ ਦੇਖਦੇ ਆ, ਆਪਣੀ ਮਾਂ ਵੱਲ ਤਾਂ ਕਹਿੰਦੇ ਵੀ ਸਾਨੂੰ ਰੋਟੀ ਦੇ ਦਿਓ, ਹਨਾ? ਵੀ ਇਸ ਵੇਲੇ ਅਸੀਂ ਕਿਵੇਂ ਭੁੱਲ ਜਾਂਦੇ ਆ ਕਿ ਇਸ ਸਮੇਂ ਸਾਡੇ ਦੁਆ ਪ੍ਰਾਰਥਨਾ ਦਾ ਸਮਾਂ ਆ। ਹਾਲੇਲੂਇਆ। ਆਤਮਿਕ ਭੋਜਨ ਬਾਰੇ ਅਸੀਂ ਭੁੱਲ ਜਾਂਦੇ ਆ। ਪ੍ਰਭੂ ਨੇ ਅੱਗੇ ਜਾ ਕੇ ਕਿਹਾ ਆ, ਕਹਿੰਦੇ ਤੁਸੀਂ ਨਾਸ਼ ਹੋਣ ਵਾਲੇ ਭੋਜਨ ਲਈ ਨਹੀਂ ਮਿਹਨਤ ਕਰਦੇ ਹੋ। ਹਾਲੇਲੂਇਆ। ਕਿ ਜਿਹੜਾ ਅੱਜ ਤੁਸੀਂ ਖਾ ਲਿਆ, ਆਉਣ ਵਾਲੇ ਸਮੇਂ 'ਚ ਕੀ ਹੋ ਜਾਣਾ? ਉਹ ਨਸ਼ਟ ਹੋ ਜਾਣਾ, ਖਤਮ ਹੋ ਜਾਣਾ ਆ। ਹਾਲੇਲੂਇਆ। ਕਹਿੰਦਾ ਉਹਦੇ ਲਈ ਮਿਹਨਤ ਕਰੋ ਜਿਹੜਾ ਸਦਾ ਤੁਹਾਡੇ ਨਾਲ ਰਹੇਗਾ। ਹਾਲੇਲੂਇਆ। ਉਹ ਮਿਹਨਤ ਕਿਹੜੀ ਆ? ਪਰਮੇਸ਼ਰ ਦੀ ਮਰਜ਼ੀ ਨੂੰ ਪੂਰਾ ਕਰਨਾ। ਹਾਲੇਲੂਇਆ। ਹਰ ਇੱਕ ਵਿਸ਼ਵਾਸੀ ਦੀ ਜੀਵਨ 'ਚ ਜ਼ਰੂਰੀ ਆ ਕਿ ਅਸੀਂ ਪਰਮੇਸ਼ਰ ਦੀ ਮਰਜ਼ੀ ਨੂੰ ਕੀ ਕਰੀਏ। ਜੇ ਦੋ ਜੀ ਆ, ਪਰਮੇਸ਼ਰ ਦੇ ਹੱਥ ਸੌਂਪ ਦਿਓ ਆਪਣੇ ਆਪ ਨੂੰ। ਹਾਲੇਲੂਇਆ। ਜੇ ਬੱਚੇ ਆ, ਪਰਮੇਸ਼ਰ ਨੂੰ ਦੇ ਦਿਓ। ਤੁਸੀਂ ਪਰਮੇਸ਼ਰ ਨੂੰ ਦੇ ਦਿਓਗੇ, ਪਰਮੇਸ਼ਰ ਚੇਂਜ ਕਰ ਦੇਵੇਗਾ, ਉਹਨੂੰ ਬਦਲ ਦੇਵੇਗਾ ਪਰਮੇਸ਼ਰ। ਜਿੱਦਾਂ ਪੰਜ ਰੋਟੀਆਂ ਪਰਮੇਸ਼ਰ ਦੇ ਹੱਥ ਗਈਆਂ ਨਾ, ਤੇ ਕਿੰਨਿਆਂ ਦਾ ਢਿੱਡ ਭਰਿਆ ਜੀ? ਹਾਲੇਲੂਇਆ। ਹਜ਼ਾਰਾਂ ਦਾ ਭਰਿਆ। ਤੁਸੀਂ ਬਰਕਤ ਦਾ ਕਾਰਨ ਹੋ, ਤੁਸੀਂ ਆਸ਼ੀਸ਼ ਦਾ ਕਾਰਨ ਹੋ, ਅਗਰ ਪਰਮੇਸ਼ਰ ਦੇ ਹੱਥ ਵਿੱਚ ਚਲੇ ਗਏ ਤੁਸੀਂ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਨੇ ਜਿਰਮੀਆ ਨੂੰ ਕਿਹਾ, ਉੱਠ, ਘੁਮਿਆਰ ਦੇ ਘਰ ਨੂੰ ਜਾ। ਜਿੱਦਾਂ ਪਰਮੇਸ਼ਰ ਨੇ ਬੋਲਿਆ, ਜਿਰਮੀਆ ਉਦਾਂ ਹੀ ਗਿਆ। ਜਾ ਕੇ ਦੇਖਦਾ ਆ ਕਿ ਘੁਮਿਆਰ ਆਪਣੇ ਚੱਕਰ ਦੇ ਉੱਤੇ ਕੰਮ ਕਰ ਰਿਹਾ ਹੈ, ਚੱਕ ਦੇ ਉੱਤੇ ਕੰਮ ਕਰ ਰਿਹਾ, ਔਰ ਜਿਹੜਾ ਭਾਂਡਾ ਉਹਦੇ ਹੱਥ ਵਿੱਚ ਵਿਗੜ ਜਾਂਦਾ ਆ, ਉਹਨੂੰ ਦੁਬਾਰਾ ਤੋੜਦਾ ਆ। ਤੋੜ ਕੇ ਕੀ ਕਰਦਾ? ਉਹਨੂੰ ਦੁਬਾਰਾ ਮਿੱਟੀ ਨੂੰ ਤਿਆਰ ਕਰਦਾ, ਉਸੇ ਉਸੇ ਆਕਾਰ ਦਿੰਦਾ ਜਿੱਦਾਂ ਦਾ ਘੁਮਿਆਰ ਚਾਹੁੰਦਾ ਆ। ਹਾਲੇਲੂਇਆ। ਪਰਮੇਸ਼ਰ ਕਹਿੰਦਾ, ਜਿਰਮੀਆ, ਕੀ ਦੇਖਿਆ? ਕਹਿੰਦਾ ਜੀ ਘੁਮਿਆਰ ਇਦਾਂ ਦਾ ਕੰਮ ਕਰ ਰਿਹਾ ਆ। ਕੀ ਕਹਿੰਦਾ ਪਰਮੇਸ਼ਰ? ਕਹਿੰਦਾ ਕਿ ਮੈਂ ਤੁਹਾਡੇ ਨਾਲ ਇਦਾਂ ਨਹੀਂ ਕਰ ਸਕਦਾ? ਹਾਲੇਲੂਇਆ।
ਅੱਜ ਪਰਮੇਸ਼ਰ ਤੁਹਾਨੂੰ ਕਹਿ ਰਿਹਾ ਆ ਕਿ ਮੈਂ ਤੁਹਾਡੇ ਨਾਲ ਇਦਾਂ ਨਹੀਂ ਕਰ ਸਕਦਾ। ਅਗਰ ਤੁਸੀਂ ਆਪਣੇ ਆਪ ਨੂੰ, ਜਿਵੇਂ ਘੁਮਿਆਰ ਦੇ ਹੱਥ ਵਿੱਚੋਂ ਮਿੱਟੀ ਆ, ਉਹ ਆਪਣੀ ਮਤਲਬ ਦਿਲ ਦੇ ਅਨੁਸਾਰ ਉਹਨੂੰ ਸ਼ਕਲ ਦੇ ਸਕਦਾ, ਕਿ ਮੈਂ ਤੁਹਾਡੇ ਨਾਲ ਇਦਾਂ ਨਹੀਂ ਕਰ ਸਕਦਾ। ਹਾਲੇਲੂਇਆ। ਜਦ ਤੁਸੀਂ ਆਪਣੇ ਜੀਆਂ ਨੂੰ, ਆਪਣੇ ਘਰਦਿਆਂ ਨੂੰ, ਆਪਣੇ ਘਰਾਣੇ ਨੂੰ ਰੋਜ਼ ਪਰਮੇਸ਼ਰ ਦੇ ਹੱਥ ਸੌਂਪੂਗੇ, ਔਰ ਜਿਵੇਂ ਪਰਮੇਸ਼ਰ ਕਹਿੰਦਾ ਆ ਕਿ ਤੁਸੀਂ ਮਿਹਨਤ ਕਰੋਗੇ ਉਹਦੇ ਵਿੱਚ, ਕਿਉਂਕਿ ਬਚਨ ਲਿਖਿਆ, ਮਸੀਹ ਵਿੱਚ ਕੀਤੀ ਹੋਈ ਮਿਹਨਤ ਥੋਥੀ ਜਾਂ ਵਿਅਰਥ ਨਹੀਂ ਜਾਵੇਗੀ। ਪਰਮੇਸ਼ਰ ਉਹਦਾ ਕੀ ਦੇਵੇਗਾ ਤੁਹਾਨੂੰ? ਅਜਰ ਦੇਵੇਗਾ, ਬਰਕਤ ਦੇਵੇਗਾ, ਭਰੇਗਾ ਤੁਹਾਨੂੰ। ਜਦ ਪੰਜ ਰੋਟੀਆਂ ਤੇ ਦੋ ਮੱਛੀਆਂ ਯਿਸੂ ਦੇ ਹੱਥ ਚਲੇ ਗਈਆਂ, ਹਜ਼ਾਰਾਂ ਦਾ ਢਿੱਡ ਭਰਿਆ। ਹਾਲੇਲੂਇਆ। ਅਗਰ ਤੁਸੀਂ ਆਪਣੇ ਘਰਾਣੇ ਨੂੰ ਪਰਮੇਸ਼ਰ ਦੇ ਹੱਥ ਸੌਂਪ ਦੋਗੇ ਔਰ ਅੱਜ ਇਕਰਾਰ ਕਰਕੇ ਜਾਓਗੇ ਕਿ ਮੈਂ ਪਰਮੇਸ਼ਰ ਦੀ ਮਹਿਮਾ ਕਰਾਂਗਾ, ਮੈਂ ਪਰਮੇਸ਼ਰ ਦੇ ਧਰਮ ਤੇ ਰਾਜ ਨੂੰ ਕੀ ਕਰਾਂਗਾ? ਭਾਲਾਂਗਾ, ਤਾਂ ਤੁਸੀਂ ਕੀ ਕੀਤੇ ਜਾਓਗੇ? ਰਜ਼ਾਏ ਜਾਓਗੇ। ਅਗਰ ਭੁੱਖੇ ਆ ਤੁਸੀਂ, ਦਾਊਦ ਕਹਿੰਦਾ, ਜਿਵੇਂ ਹਿਰਨੀ ਜਿਹੜੀ ਪਾਣੀ ਦੀਆਂ ਨਦੀਆਂ ਨੂੰ ਤਰਸਦੀ ਆ, ਇਵੇਂ ਮੇਰੀ ਜਾਨ ਕੀ ਕਰਦੀ ਆ? ਮੇਰੇ ਯਹੋਵਾ ਪਰਮੇਸ਼ਰ ਨੂੰ ਤਰਸਦੀ ਆ। ਹਾਲੇਲੂਇਆ। ਇਹ ਦਿਲਾਂ ਦੇ ਸੌਦੇ ਆ, ਅੰਦਰੋਂ ਅੰਦਰੋਂ ਇਕਰਾਰ ਕਰੋਗੇ, ਚੰਗੀਆਂ ਚੰਗੀਆਂ ਚੀਜ਼ਾਂ ਲੈ ਲਈਆਂ, ਪਰ ਹੁਣ ਪਰਮੇਸ਼ਰ ਦੇ ਕੰਮਾਂ ਵੱਲ ਧਿਆਨ ਨਹੀਂ ਹੈਗਾ। ਹਾਲੇਲੂਇਆ, ਹਾਲੇਲੂਇਆ। ਜਦ ਜਦ ਕਲੀਸਿਆ ਨੇ ਪ੍ਰਾਰਥਨਾ ਕੀਤੀ, ਵੱਡੇ ਵੱਡੇ ਬਦਲਾਅ ਆਏ। ਜਦ ਜਦ ਪਰਿਵਾਰਾਂ ਨੇ ਮਿਲ ਕੇ ਮਹਿਮਾ ਵਡਿਆਈ ਕੀਤੀ, ਵੱਡਾ ਬਦਲਾਅ ਆਇਆ, ਵੱਡਾ ਬਦਲਾਅ ਆਇਆ। ਹਾਲੇਲੂਇਆ। ਅੱਜ ਇਹ ਬਦਲਾਅ ਚਾਹੁੰਦੇ ਆ ਨਾ, ਹਾਲੇਲੂਇਆ, ਤਾਂ ਕੀ ਕਰੋ? ਆਪਣੇ ਆਪ ਨੂੰ ਅੱਜ ਪਰਮੇਸ਼ਰ ਦੇ ਹੱਥ ਸੌਂਪ ਦਿਓ। ਹਾਲੇਲੂਇਆ। ਜਦੋਂ ਤੁਸੀਂ ਸੌਂਪ ਦੋਗੇ ਨਾ, ਅੱਗੇ ਜਾ ਕੇ ਪਤਾ ਕੀ ਲਿਖਿਆ? ਪ੍ਰਭੂ ਨੇ ਕਿਹਾ ਕਿ ਜਿਹੜੇ ਟੁਕੜੇ ਆ ਨਾ, ਉਹ ਖਰਾਬ ਨਹੀਂ ਹੋਣੇ ਚਾਹੀਦੇ। ਹਾਲੇਲੂਇਆ। ਇਹਨਾਂ ਨੂੰ ਇਕੱਠਿਆਂ ਕਰੋ। ਜਦੋਂ ਕਹਿੰਦੇ ਪੰਜਾਂ ਰੋਟੀਆਂ ਦੇ ਟੁਕੜਿਆਂ ਨੂੰ ਇਕੱਠਿਆਂ ਕੀਤਾ ਨਾ, ਬਾਰਾਂ ਟੋਕਰੀਆਂ ਭਰੀਆਂ ਉਹਨਾਂ ਨੇ। ਹਾਲੇਲੂਇਆ। ਜੇ ਸਾਡਾ ਪਰਮੇਸ਼ਰ ਉਦੋਂ ਕਰ ਸਕਦਾ, ਅੱਜ ਵੀ ਪਰਮੇਸ਼ਰ ਕਰਨ ਦੀ ਕੀ ਰੱਖਦਾ ਆ? ਉਹ ਤਾਕਤ ਰੱਖਦਾ ਆ। ਹਾਲੇਲੂਇਆ। ਕਿਉਂਕਿ ਪੌਲਸ ਕਹਿੰਦਾ, ਪੌਲਸ ਜਿਹੜਾ ਸੀ ਨਾ, ਵਿਦਵਾਨ ਸੀਗਾ ਉਹ, ਜਿੱਦਾਂ ਦੁਨੀਆ ਦਾ ਪੜ੍ਹਿਆ ਲਿਖਿਆ, ਜਿੱਦਾਂ ਫਰੀਸੀ ਸੀਗਾ ਜਿੱਦਾਂ, ਉਹ ਕਹਿੰਦਾ, ਪਰਮੇਸ਼ਰ ਨੇ ਮੇਰੀ ਮੇਰੀ ਸਮਝ ਕੀ ਹੈ ਜੀ? ਕੂੜਾ ਆ। ਪ੍ਰਭੂ, ਇਹ ਕੂੜੇ ਨੂੰ ਮੇਰੇ ਤੋਂ ਦੂਰ ਕਰ ਦੇ, ਬੋਝ ਨੂੰ ਮੇਰੇ ਤੋਂ ਦੂਰ ਕਰ ਦੇ, ਮੈਨੂੰ ਆਪਣਾ ਵਚਨ ਦੇ ਦੇ। ਹਾਲੇਲੂਇਆ। ਜਦੋਂ ਪਰਮੇਸ਼ਰ ਦਾ ਕਲਾਮ ਤੁਹਾਡੇ ਕੋਲ ਆਵੇਗਾ, ਉਹ ਕਲਾਮ ਜ਼ਿੰਦਗੀਆਂ ਬਦਲੇਗਾ। ਹਾਲੇਲੂਇਆ। ਅੱਜ ਅਸੀਂ ਕਹਿੰਦੇ ਜ਼ਿੰਦਗੀ ਬਦਲ ਜਾਏ, ਜ਼ਿੰਦਗੀ ਬਦਲ ਜਾਏ। ਯਿਸੂ ਦੇ ਕੋਲ ਆ ਗਏ ਆ ਨਾ, ਰੋਜ਼ ਆਪਣੇ ਆਪ ਨੂੰ ਪਰਮੇਸ਼ਰ ਦੇ ਹੱਥ ਸੌਂਪਣਾ ਸ਼ੁਰੂ ਕਰ ਦਿਓ, ਰੋਜ਼ ਡੇਲੀ।
ਹਾਲੇਲੂਇਆ। ਜਦ ਰੋਜ਼ ਆਪਣੇ ਆਪ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਕੱਲੇ ਕੱਲੇ ਬੱਚੇ ਨੂੰ ਪਰਮੇਸ਼ਰ ਦੇ ਹੱਥ ਸੌਂਪਣਾ ਸ਼ੁਰੂ ਕਰ ਦਿੱਤਾ, ਪਰਮੇਸ਼ਰ, ਮੈਂ ਆਪਣੇ ਆਪ ਨੂੰ ਤੁਹਾਡੇ ਹੱਥ ਸੌਂਪਦਾ, ਮੈਂ ਆਪਣੀ ਪਤਨੀ ਨੂੰ ਤੁਹਾਡੇ ਹੱਥ ਸੌਂਪਦਾ, ਮੈਂ ਮੈਂ ਆਪਣੇ ਬੇਟੇ ਨੂੰ ਤੁਹਾਡੇ ਹੱਥ ਸੌਂਪਦਾ, ਮੈਂ ਬੇਟੀ ਨੂੰ, ਛੋਟੇ ਬੇਟੇ ਨੂੰ ਹੱਥ ਸੌਂਪਦਾ, ਜਿੰਨੇ ਵੀ ਤੁਹਾਡੇ ਜੀ ਆ, ਜਦ ਸਭ ਨੂੰ ਪਰਮੇਸ਼ਰ ਦੇ ਹੱਥ ਰੋਜ਼ ਸੌਂਪਣਾ ਸ਼ੁਰੂ ਕਰ ਦਿੱਤਾ, ਪਰਮੇਸ਼ਰ ਨੇ ਬਦਲਣਾ ਸ਼ੁਰੂ ਕਰ ਦੇਣਾ। ਹਾਲੇਲੂਇਆ। ਜਦ ਹੰਨਾ ਪ੍ਰਾਰਥਨਾ ਕਰਦੀ ਸੀ ਨਾ, ਹੰਨਾ ਪਤਾ ਕੀ ਕਹਿੰਦੀ ਸੀ? ਹਾਲੇਲੂਇਆ। ਹੰਨਾ ਪਹਿਲੇ ਆਪ ਸਵਾਰਥੀ ਸੀ ਉਹ। ਹਾਲੇਲੂਇਆ। ਪ੍ਰਭੂ, ਮੈਨੂੰ ਪੁੱਤਰ ਦੇ, ਮੇਰੇ ਘਰ ਚ ਰਵੇ, ਮੇਰੀ ਕੀ ਕਰੇ? ਮਿਲਿਆ ਹੀ ਨਹੀਂ। ਜਦੋਂ ਹੰਨਾ ਦੀ ਪ੍ਰਾਰਥਨਾ ਚੇਂਜ ਹੋਈ ਨਾ, ਪ੍ਰਭੂ ਮੈਨੂੰ ਪੁੱਤਰ ਦੇ, ਤੇਰੇ ਘਰ ਚ ਰਵੇਗਾ, ਤੇਰੀ ਕੀ ਕਰੇਗਾ? ਸੇਵਾ ਕਰੇਗਾ। ਤਾਂ ਕੀ ਹੰਨਾ ਨੂੰ ਹੋਰ ਧੀਆਂ ਪੁੱਤਰ ਨਹੀਂ ਦਿੱਤੇ? ਹਾਲੇਲੂਇਆ। ਅੱਜ ਅਸੀਂ ਆਸ਼ੀਸ਼ਾਂ ਮੰਗਦੇ ਆ, ਅੱਜ ਅਸੀਂ ਬਰਕਤਾਂ ਮੰਗਦੇ ਆ, ਮਿਲਦੀਆਂ ਨਹੀਂ। ਕਿਉਂ ਨਹੀਂ ਮਿਲਦੀਆਂ? ਕਿਉਂਕਿ ਸਾਡੀਆਂ ਪ੍ਰਾਰਥਨਾਵਾਂ ਸਵਾਰਥੀ ਪ੍ਰਾਰਥਨਾਵਾਂ ਵਾ। ਪ੍ਰਭੂ ਮੈਨੂੰ ਦੇ ਦੇ, ਮੈਨੂੰ ਦੇ ਦੇ, ਮੈਨੂੰ ਦੇ ਦੇ। ਹਾਲੇਲੂਇਆ। ਬੋਲ ਕੇ ਪ੍ਰਾਰਥਨਾ ਕਰੋ, ਪ੍ਰਭੂ ਉਹ ਭੈਣ ਅੱਜ ਜਿਹੜੀ ਆ ਉਹ ਭੁੱਖੀ ਆ। ਹਾਲੇਲੂਇਆ। ਉਹਦਾ ਘਰ ਵਾਲਾ ਜਿਹੜਾ ਕੰਮ ਤੇ ਗਿਆ, ਪ੍ਰਭੂ ਉਹਨੂੰ ਕੰਮ ਦੇਈਂ, ਉਹਦੇ ਹੱਥਾਂ ਦੇ ਕੰਮਾਂ 'ਚ ਬਰਕਤ ਦੇਈਂ। ਹਾਲੇਲੂਇਆ। ਜਦ ਤੇਰੀ ਪ੍ਰਾਰਥਨਾ ਸੁਣੀ ਜਾਏਗੀ, ਉਹਨੂੰ ਕੰਮ ਮਿਲੇਗਾ, ਉਹਦੇ ਬਰਕਤ ਮਿਲੇਗੀ, ਉਹਦੀ ਬਰਕਤ ਵੀ ਪਰਮੇਸ਼ਰ ਤੈਨੂੰ ਦੇਵੇਗਾ। ਪ੍ਰਾਰਥਨਾ ਕਰਨੀ ਪਾਈ ਉਸ ਭੈਣ ਲਈ, ਉਹ ਹਸਪੀਟਲ 'ਚ ਆ, ਪ੍ਰਭੂ ਉਹਨੂੰ ਚੰਗਾ ਕਰ ਦੇ। ਤੇਰੀ ਪ੍ਰਾਰਥਨਾ ਸੁਣੀ ਜਾਵੇਗੀ, ਉਹ ਚੰਗੀ ਹੋ ਜਾਏਗੀ, ਪਰਮੇਸ਼ਰ ਉਹਦੀ ਆਸ਼ੀਸ਼ ਤੈਨੂੰ ਦੇਵੇਗਾ, ਬਰਕਤ। ਹਾਲੇਲੂਇਆ। ਜਦ ਤੁਸੀਂ ਇਦਾਂ ਸ਼ੁਰੂ ਕਰ ਦਿੱਤਾ, ਕੰਮ ਕਰਨਾ ਸ਼ੁਰੂ ਕਰ ਦਿੱਤਾ, ਪਹਿਲੀ ਕਲੀਸਿਆ ਦਾ ਹਾਲਤ ਪਤਾ ਕੀ ਸੀ? ਉਹ ਆਪਣੇ ਸਮਾਨ ਨੂੰ ਆਪਣਾ ਨਹੀਂ ਕਹਿੰਦੀ ਸੀ। ਹਾਲੇਲੂਇਆ। ਉਹ ਕਹਿੰਦੀ ਸੀ ਪਰਮੇਸ਼ਰ ਦਾ। ਹਾਲੇਲੂਇਆ। ਜਦੋਂ ਪਰਮੇਸ਼ਰ ਦਾ ਕਹਿੰਦੀ ਸੀ ਤਾਂ ਪਰਮੇਸ਼ਰ ਵੀ ਕਿਸੇ ਗੱਲ ਦੀ ਕਮੀ ਨਹੀਂ ਰਹਿਣ ਦਿੰਦਾ ਸੀ। ਹਾਲੇਲੂਇਆ। ਕਿਉਂਕਿ ਵਚਨ 'ਚ ਲਿਖਿਆ, ਕਹਿੰਦਾ ਸੂਈ ਦੇ ਨੱਕੇ ਵਿੱਚ ਦੀ ਊਂਠ ਦਾ ਲੰਘਣਾ ਸੁਖਾਲਾ ਆ, ਪਰ ਜਿਹੜਾ ਅਮੀਰ ਵਿਅਕਤੀ ਆ ਉਹ ਸਵਰਗ ਦੇ ਰਾਜ ਵਿੱਚ ਨਹੀਂ ਪਹੁੰਚੇਗਾ। ਮੇਰੀ ਗੱਲ ਸੁਣ ਲਓ। ਹਾਲੇਲੂਇਆ। ਜੇ ਬੈਂਕ ਬੈਲੈਂਸ ਜ਼ਿਆਦਾ ਵੀ ਹੋ ਗਿਆ ਨਾ, ਤਾਂ ਸਵਰਗ ਦੇ ਰਾਜ 'ਚ ਨਹੀਂ ਪਹੁੰਚ ਹੋਣਾ। ਇੱਕ ਮੇਰੀ ਗੱਲ ਸੁਣ ਲਿਓ, ਓਨਾ ਕੁ ਰੱਖਿਓ, ਇਹ ਨਾ ਹੋਵੇ ਭਾਰ ਜ਼ਿਆਦਾ ਹੋ ਜਾਵੇ ਤਾਂ ਤੁਸੀਂ ਥੱਲੇ ਰਹਿ ਜਾਓ ਪੈਸਿਆਂ ਦੇ ਨਾਲ ਹੀ। ਹਾਲੇਲੂਇਆ। ਆਊਗਾ ਨਾ, ਵੰਡੀ ਜਾਇਓ ਕਿ ਨਹੀਂ ਜੀ? ਦੇਈ ਜਾਇਓ, ਵੰਡੀ ਜਾਓਗੇ, ਆਈ ਜਾਣਾ ਆ, ਆਈ ਜਾਣਾ, ਆਈ ਜਾਣਾ। ਕਿਉਂਕਿ ਦਿਓਗੇ ਤੁਹਾਨੂੰ ਦਿੱਤਾ ਜਾਊਗਾ, ਵੰਡੀ ਜਾਓਗੇ ਆਈ ਜਾਊਗਾ। ਹਾਲੇਲੂਇਆ, ਹਾਲੇਲੂਇਆ। ਕਿਉਂਕਿ ਉਹ ਦੇਖ ਲੈਂਦਾ ਇਹ ਵੰਡਣ ਵਾਲਾ, ਇਹਨੂੰ ਹੋਰ ਦੇ ਦੇਣਾ। ਹਾਲੇਲੂਇਆ। ਜਿੰਨਾ ਤੁਸੀਂ ਕਰੋਗੇ, ਪਰਮੇਸ਼ਰ ਓਨਾ ਤੁਹਾਡੇ ਲਈ ਕਰੇਗਾ।
ਕਿਉਂਕਿ ਇੱਕ ਅਮੀਰ ਵਿਅਕਤੀ ਦੇ ਤਿੰਨ ਨੌਕਰ ਸੀਗੇ। ਹਾਲੇਲੂਇਆ। ਪਹਿਲੇ ਨੂੰ ਸ- ਉਹਨੇ ਨਾ ਵਿਦੇਸ਼ ਨੂੰ ਜਾਣਾ ਸੀ, ਪਹਿਲੇ ਨੂੰ ਬੁਲਾਇਆ, ਉਹਨੂੰ ਪੰਜ ਤੋੜੇ ਦੇ ਦਿੱਤੇ। ਦੂਸਰੇ ਨੂੰ ਕਿੰਨੇ ਦਿੱਤੇ ਜੀ? ਦੋ। ਤੀਸਰੇ ਨੂੰ ਕਿੰਨੇ ਦਿੱਤੇ? ਵਚਨ 'ਚ ਲਿਖਿਆ ਗੁਣ ਦੇ ਅਨੁਸਾਰ। ਹਾਲੇਲੂਇਆ। ਜਿੰਨਾ ਪ੍ਰੈਸ਼ਰ ਝੱਲੋਗੇ ਨਾ ਪਰਮੇਸ਼ਰ ਦਾ, ਪਰਮੇਸ਼ਰ ਨੇ ਓਨੇ ਪਾਉਣਾ। ਪਰਮੇਸ਼ਰ ਨੇ ਤੁਹਾਡੇ ਨਾਲ ਧੱਕਾ ਨਹੀਂ ਕਰਨਾ। ਜਦੋਂ ਤੁਸੀਂ ਹਾਏ ਕਹਿਤੀ ਨਾ, ਉੱਥੇ ਰੁਕ ਜਾਣਾ। ਹਾਲੇਲੂਇਆ, ਹਾਲੇਲੂਇਆ। ਚੈੱਕ ਕਰਕੇ ਦੇਖਦਾ ਹੈ ਕਿੰਨਾ ਕੁ ਮਲ ਹੈਗਾ ਆ। ਪੰਜੇ ਲਿਓ, ਜ਼ਿਆਦਾ ਹੀ ਕਹੋ, ਜ਼ਿਆਦਾ ਦਿਓ ਜੀ ਮੈਨੂੰ। ਹਾਲੇਲੂਇਆ। ਵਿਦੇਸ਼ ਨੂੰ ਚਲੇ ਗਿਆ। ਜਿਹੜੇ ਜਿਹਨੂੰ ਪੰਜ ਦਿੱਤੇ ਸੀ ਨਾ, ਉਹਨੇ ਵੀ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ। ਜਿਹਨੂੰ ਦੋ ਦਿੱਤੇ ਸੀ, ਉਹਨੇ ਵੀ ਮਿਹਨਤ ਸ਼ੁਰੂ ਕਰ ਦਿੱਤੀ। ਜਿਹਨੂੰ ਇੱਕ ਦਿੱਤਾ ਸੀ ਨਾ, ਮਾਲਕ ਨੂੰ ਵੀ ਪਤਾ ਸੀ ਇਹਨੂੰ ਇੱਕ ਹੀ ਦੇਣਾ ਆ। ਹਾਲੇਲੂਇਆ। ਕੁਝ ਸਮਾਂ ਪਾ ਕੇ ਜਦੋਂ ਅਮੀਰ ਵਿਅਕਤੀ ਜਦੋਂ ਬਾਹਰੋਂ ਆਇਆ ਨਾ, ਜਦੋਂ ਉਹਨੇ ਹਿਸਾਬ ਲੈ ਮੰਗਿਆ ਜਿੱਦਾਂ। ਹਾਲੇਲੂਇਆ। ਪਹਿਲੇ ਨੂੰ ਬੁਲਾਇਆ, ਹਾਂ ਵੀ ਤੂੰ ਹਿਸਾਬ ਦੇ। ਉਹ ਕਹਿੰਦਾ, ਸਵਾਮੀ ਜੀ, ਤੁਸੀਂ ਮੈਨੂੰ ਪੰਜ ਤੋੜੇ ਦਿੱਤੇ, ਮੈਂ ਪੰਜਾਂ ਦੇ ਨਾਲ ਹੋਰ ਪੰਜ ਕਮਾ ਲਏ। ਅਮੀਰ ਵਿਅਕਤੀ ਕਹਿੰਦਾ, ਇਹ ਸ਼ਾਬਾਸ਼ ਮਾਤਬਰ ਚਾਕਰ, ਆ ਮੇਰੀ ਖੁਸ਼ੀ ਵਿੱਚ ਕੀ ਹੋ, ਸ਼ਾਮਿਲ ਹੋ। ਜਿਹਨੂੰ ਦੋ ਦਿੱਤੇ ਨਾ, ਉਹਨੇ ਕਿਹਾ, ਸਵਾਮੀ ਜੀ, ਤੁਸੀਂ ਮੈਨੂੰ ਦੋ ਤੋੜੇ ਦਿੱਤੇ, ਮੈਂ ਦੋਵਾਂ ਦੇ ਨਾਲ ਹੋਰ ਦੋ ਖੱਟ ਲਏ। ਉਹਨੇ ਕਿਹਾ, ਸ਼ਾਬਾਸ਼ ਮਾਤਬਰ ਚਾਕਰ, ਆ ਮੇਰੀ ਖੁਸ਼ੀ ਵਿੱਚ ਕੀ ਹੋ, ਸ਼ਾਮਲ ਹੋ। ਹੁਣ ਜਿਹਨੂੰ ਇੱਕ ਦਿੱਤਾ ਸੀ ਨਾ, ਉਹ ਡਰਦਾ ਡਰਦਾ ਆਉਂਦਾ ਸੀ। ਕਈ ਇਦਾਂ ਦੇ ਵੀ ਡਰਦੇ ਆ। ਇਦਾਂ ਦਾ ਡਰ ਨਹੀਂ ਪ੍ਰਭੂ ਨੂੰ ਚਾਹੀਦਾ ਕਿ ਡਰਨ ਵਾਲਿਆਂ ਦੁਆਲੇ ਦੂਤਾਂ ਦੀ ਬਾੜ ਲੱਗੂਗੀ। ਫੋਕੇ ਡਰ ਡਰ ਨੂੰ ਨਹੀਂ ਜਾਣਦਾ ਪ੍ਰਭੂ, ਕੰਮ ਵਾਲੇ ਨੂੰ ਦੇਖਦਾ ਪ੍ਰਭੂ। ਹਾਲੇਲੂਇਆ। ਕਿਉਂਕਿ ਬਚਨ ਸਾਨੂੰ ਤਾੜਦਾ ਆ, ਬਚਨ ਸਾਡੇ ਕੋਲੇ ਲਾਉਂਦਾ ਆ। ਹਾਲੇਲੂਇਆ। ਕਿ ਜਿਹੜਾ ਮੈਨੂੰ ਪਿਆਰ ਕਰਦਾ, ਮੇਰੇ ਬਚਨ ਦੀ ਕੀ ਕਰੇਗਾ? ਪਾਲਣਾ ਕਰੇਗਾ। ਮੇਰਾ ਪਿਤਾ ਕੀ ਕਰੇਗਾ? ਉਹਦਾ ਆਦਰ ਕਰੇਗਾ। ਮੈਂ ਔਰ ਪਿਤਾ ਆਵਾਂਗਾ, ਫਿਰ ਤੁਹਾਡੇ ਨਾਲ ਉਹਨੇ ਰਹਿਣਾ ਆ। ਹਾਲੇਲੂਇਆ। ਉਹ ਡਰਦਾ ਡਰਦਾ ਆਇਆ, ਕਹਿੰਦਾ, ਸਵਾਮੀ ਜੀ, ਤੁਸੀਂ ਮੈਨੂੰ ਨਾ ਇੱਕ ਤੋੜਾ ਦਿੱਤਾ ਸੀ, ਮੈਂ ਤੁਹਾਡੇ ਤੋਂ ਡਰਦਾ ਆ। ਹਾਲੇਲੂਇਆ। ਮੈਂ ਉਹਨੂੰ ਕੀ ਕਰ ਦਿੱਤਾ? ਜ਼ਮੀਨ 'ਚ ਦੱਬ ਦਿੱਤਾ ਸੀਗਾ ਜਦੋਂ ਤੁਸੀਂ ਗਏ, ਤਾਂ ਹੁਣ ਮੈਂ ਪੱਟ ਕੇ ਲੈ ਆਇਆ, ਆਹ ਲਓ ਆਪਣਾ ਤੋੜਾ। ਕਹਿੰਦਾ, ਇਹ ਦੁਸ਼ਟ ਨੌਕਰ, ਤੂੰ ਇਹਨੂੰ ਕਿਸੇ ਨੂੰ ਨਾ ਗਹਿਣੇ ਰੱਖ ਦਿੰਦਾ। ਹਾਲੇਲੂਇਆ। ਇਹ ਕਿਸੇ ਦੇ ਕੰਮ ਤਾਂ ਆ ਜਾਂਦਾ। ਸਮਝਦੇ ਜੀ? ਗਹਿਣੇ ਦਾ ਮਤਲਬ ਵਿਆਜ ਰੱਖ ਤੇ ਰੱਖ ਦੇ ਦਿੰਦਾ, ਮੈਂ ਆਪੇ ਆਣ ਕੇ ਛਡਾ ਲੈਂਦਾ। ਕਹਿੰਦਾ, ਇਹਦੇ ਕੋਲ ਇਹ ਵੀ ਲੈ ਲਓ, ਜਿਹਦੇ ਕੋਲ ਵਾਧਾ ਉਹਨੂੰ ਦੇ ਦਿਓ। ਹਾਲੇਲੂਇਆ। ਇਹਨੂੰ ਕੀ ਕਰੋ? ਅੰਧਕੂਰ ਚ ਸਿੱਟ ਦਿਓ, ਕਿਤੇ ਇਹ ਨਾ ਹੋਵੇ ਕਿ ਸਾਰੀ ਉਮਰ ਅਸੀਂ ਯਿਸੂ ਯਿਸੂ ਕਰਦੇ ਰਹੀਏ। ਹਾਲੇਲੂਇਆ। ਜਦੋਂ ਬਾਰੀ ਆਵੇ ਤਾਂ ਨਾਲ ਹੀ ਅਗਲੇ ਕਹਿਣ ਜੀ ਇੱਧਰ ਨੂੰ ਇੱਧਰ ਨੂੰ ਲੈ ਕੇ ਜਾਣਾ ਤੈਨੂੰ। ਹਾਲੇਲੂਇਆ।
ਤੇ ਉੱਥੇ ਕਹਾਂਗੇ, ਪ੍ਰਭੂ, ਤੂੰ ਤਾਂ ਕਿਹਾ ਸੀ ਜਿੱਥੇ ਮੈਂ ਹੋਊਂਗਾ ਉੱਥੇ ਅਸੀਂ ਵੀ ਹੋ- ਮਤਲਬ ਤੁਸੀਂ ਵੀ ਹੋਵੋਗੇ ਸਵਰਗ ਦੇ ਵਿੱਚ। ਹਾਲੇਲੂਇਆ। ਇਸ ਲਈ ਅੱਜ ਤੋਂ ਹੀ ਇਹ ਪ੍ਰਣ ਕਰਨਾ ਆ। ਹਾਲੇਲੂਇਆ। ਔਰ ਘੋਸ਼ਣਾ ਕਰਕੇ ਜਾਣੀ, ਇਕਰਾਰ ਕਰਕੇ ਜਾਣਾ ਹੈ ਪ੍ਰਭੂ ਦੇ ਅੱਗੇ ਕਿ ਪ੍ਰਭੂ, ਅਸੀਂ ਤੇਰੀ ਮਹਿਮਾ ਕਰਾਂਗੇ। ਘਰ ਦੇ ਪੰਜ ਜੀ ਆ, ਪੰਜੇ ਕਰਾਂਗੇ। ਮੇਰਾ ਘਰਾਣਾ ਪਰਮੇਸ਼ਰ ਤੇਰੀ ਮਹਿਮਾ ਕਰੇਗਾ, ਮੇਰਾ ਘਰਾਣਾ ਤੇਰੀ ਮਹਿਮਾ ਵਡਿਆਈ ਕਰੇਗਾ। ਛੇ ਲੱਖ ਤੋਂ ਉੱਤੇ ਲੋਕ ਜਿਹੜੇ ਸੀ ਮਿਸਰ ਦੀ ਗੁਲਾਮੀ ਵਿੱਚੋਂ ਪਰਮੇਸ਼ਰ ਲੈ ਕੇ ਆਇਆ ਵੱਡੇ ਹੱਥ ਦੇ ਨਾਲ, ਪਰ ਕਲੇਬ ਤੇ ਯਹੋਸ਼ੂਆ ਦਾ ਟੱਬਰ ਜਿਹੜਾ ਸੀ ਉਹ ਕਨਾਨ ਵਿੱਚ ਪਹੁੰਚਿਆ, ਕਿਉਂਕਿ ਯਹੋਸ਼ੂਆ ਤੇ ਕਲੇਬ ਨੇ ਕਿਹਾ ਕਿ ਮੇਰਾ ਮੈਂ ਤੇ ਮੇਰਾ ਘਰਾਣਾ ਕੀ ਕਰੇਗਾ? ਪਰਮੇਸ਼ਰ ਦੀ ਸੇਵਾ ਕਰੇਗਾ। ਹਾਲੇਲੂਇਆ। ਜਿਹੜਾ ਸੇਵਾ ਕਰੇਗਾ ਨਾ, ਉਹ ਜਾਣਾ ਹੈ ਪਰਮੇਸ਼ਰ ਦੇ ਕੋਲ। ਹਾਲੇਲੂਇਆ। ਵਹਿਮ ਕੱਢ ਦਿਓ ਆਪਣੇ ਦਿਲਾਂ ਦੇ ਵਿੱਚ ਕਿ ਤੋੜੇ ਨੂੰ ਨੱਪ ਲਿਆ, ਉਹਨੂੰ ਮਿੱਟੀ ਵਿੱਚ ਦੱਬ ਦਿੱਤਾ। ਜਦ ਹਿਸਾਬ ਹੋਣਾ, ਪੁੱਛਣਾ ਆ ਕਿ ਤੂੰ ਕੀ ਕੀਤਾ, ਕਿ ਤੈਨੂੰ ਪਵਿੱਤਰ ਆਤਮਾ ਦਿੱਤਾ ਹੋਇਆ ਸੀ, ਤੈਨੂੰ ਪੰਜ ਤੋੜੇ ਦਿੱਤੇ ਹੋਏ ਸੀ, ਤੈਨੂੰ ਦੋ ਤੋੜੇ ਦਿੱਤੇ ਹੋਏ ਸੀ, ਤੈਨੂੰ ਇੱਕ ਤੋੜਾ ਦਿੱਤਾ ਹੋਇਆ ਸੀ, ਤੂੰ ਉਹਦਾ ਕੀ ਕੀਤਾ? ਹਾਲੇਲੂਇਆ। ਇਸ ਤੋਂ ਅੱਜ ਤੋਂ ਹੀ ਇਕਰਾਰ ਕਰੋ ਆਪਣਾ ਔਰ ਆਪਣੇ ਸਥਾਨ ਤੇ ਖੜੇ ਹੋ ਜਾਵਾਂਗੇ। ਔਰ ਅੱਜ ਬੋਲ ਕੇ ਆਪਣੇ ਆਪ ਨੂੰ, ਆਪਣੀ ਪਤਨੀ ਨੂੰ, ਆਪਣੇ ਬੱਚਿਆਂ ਦਾ ਨਾਮ ਲੈਣਾ ਆ, ਕੱਲੇ ਕੱਲੇ ਦਾ। ਹਸਬੈਂਡ ਵੱਖਰਾ ਲਵੇਗਾ, ਪਤਨੀ ਵੱਖਰਾ ਨਾਮ ਲਵੇਗੀ। ਜਿਹੜੇ ਬੱਚੇ ਆ, ਉਹ ਆਪਣੇ ਮਾਂ-ਬਾਪ ਦਾ ਨਾਮ ਲੈ ਕੇ ਪਰਮੇਸ਼ਰ ਦੇ ਹੱਥ ਆਪਣੇ ਆਪ ਨੂੰ ਅੱਜ ਦਵਾਂਗੇ ਔਰ ਅਜੇ ਘੋਸ਼ਣਾ ਕਰਾਂਗੇ ਪਰਮੇਸ਼ਰ ਦੇ ਅੱਗੇ ਕਿ ਪਰਮੇਸ਼ਰ, ਮੈਂ ਤੇ ਮੇਰਾ ਘਰਾਣਾ ਤੇਰੀ ਮਹਿਮਾ ਕਰਾਂਗੇ, ਤੇਰੀ ਵਡਿਆਈ ਕਰਾਂਗੇ। ਬੋਲ ਕੇ ਅੱਜ ਸਭ ਜਣ।